ਦੂਜੇ ਨੂੰ ਤਾਂ ਜ਼ੋਰ ਵੱਧ ਮਾਰਦਾ। 2000 ਚੱਕਰ ਹੀ ਅਰੇ ਅਰਜਨ ਤੋਂ ਵੱਧ ਜ਼ੋਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ ਨਵੀਂ ਵੀਡੀਓ ਵਿੱਚ। ਅੱਜ ਤੁਹਾਡੇ ਲਈ ਖੁਸ਼ਖਬਰੀ, ਆਪਾਂ ਟਰੈਕਟਰ ਨਵਾਂ ਲਿਆਂਦਾ ਅੱਜ, ਤੇ ਇਹ ਆਪਣੇ ਘਰ ਦਾ ਦੂਜਾ New Holland ਆ। ਪਹਿਲਾਂ ਆਪਣੇ ਕੋਲ ਹੈਗਾ ਸਪੈਸ਼ਲ ਐਡੀਸ਼ਨ ਉਹ ਵੀ, ਤੇ ਇਹ ਆਪਾਂ ਨਵਾਂ ਲਿਆ ਅੱਜ। ਇਹਦੀ ਆਪਾਂ ਤੁਹਾਨੂੰ ਪਰਫਾਰਮੈਂਸ ਦਿਖਾਵਾਂਗੇ ਅੱਜ 15 ਹਲਾਂ ਤੇ। ਆਪਾਂ ਨਾ ਹਜੇ ਤੱਕ ਚਲਾਇਆ, ਨਾ ਆਪਾਂ ਨੂੰ ਪਤਾ ਵੀ ਕਿਹੜੇ ਗੇਅਰ 'ਚ ਬਾਹੁੰਦਾ ਇਹ, ਕਿਹੜੇ ਗੇਅਰ 'ਚ ਮਤਲਬ ਪ੍ਰੋਪਰ ਹਲ ਖਿੱਚੂਗਾ 15। ਹੁਣ ਤੁਹਾਡੇ ਸਾਹਮਣੇ ਹਲ ਖੋਲਾਂਗੇ। ਆਹ 15 ਹਲ ਜਿਹੜਾ ਆਪਾਂ ਅਰਜਨ ਮਗਰ ਪਾਉਂਦੇ ਹੁੰਦੇ ਸੀਗੇ, ਅੱਜ ਇਹਦੇ ਮਗਰ ਪੈਣ ਲੱਗਿਆ ਇਹ। ਅਰਜਨ ਆਪਾਂ ਸੈੱਲ ਕਰਤਾ, ਤੇ ਉਹ ਸੈੱਲ ਕਰਕੇ ਫਿਰ ਇਹ ਬ੍ਰੈਂਡ ਨਿਊ ਆਪਾਂ ਅੱਜ ਨਵਾਂ ਲੈ ਕੇ ਆਏ ਆ। ਬਾਕੀ ਤੁਹਾਨੂੰ 15 ਹਲ ਖਿਚਾਵਾਂਗੇ ਆ ਵੀਡੀਓ ਵਿੱਚ, ਤੇ ਗਾਂਹ ਵਾਲੀ ਵੀਡੀਓ ਹੋਊਗੀ ਸਪੈਸੀਫਿਕੇਸ਼ਨ ਦੀ, ਵੀ ਇਹ 'ਚ ਕੀ ਕੀ ਫੀਚਰ ਆਏ ਆ, ਉਹ ਗਾਂਹ ਵਾਲੀ ਵੀਡੀਓ ਹੋਊਗੀ। ਅੱਜ ਬਸ 15 ਹਲ ਦੇਖਣੇ ਆਪਾਂ ਖਿਚਾ ਕੇ ਤੋਂ ਮੰਜੀ ਲਵਾਵਾਂਗੇ 15 ਹਲਾਂ ਦੀ। ਤੇ ਬਸ ਸਾਰੇ ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। Okay okay. ਇਹਦੇ ਜਿਹੜੇ ਇਹ ਵਾਲੇ weight ਆ, ਇਹ ਏਜੰਸੀ 'ਚ ਓਰੀਜਨਲ weight ਆ। ਇੱਥੇ ਇਹਨਾਂ ਦੀ ਆਦੇ CNH ਦੀ ਮੋਹਰ ਵੀ ਲੱਗੀ ਹੋਈ ਆ। ਇਹ ਆਪਾਂ ਅੱਜ weight agency 'ਚ ਪਵਾਏ ਆ। ਇਹ ਵੇਟਾਂ ਦਾ ਵਜਨ ਹੈਗਾ ਵਾ 1 ਕੁਇੰਟਲ 80 ਕਿਲੋ। ਜਿਹੜੇ ਪਿਛਲੇ weight ਆ ਉਹ ਆਪਾਂ ਸਤੀਸ਼ ਤੋਂ ਲੈ ਕੇ ਆਵਾਂਗੇ, ਰੈਕੋਰਡ ਵਾਲੇ ਵੀਰੇ ਤੋਂ, ਉਹਦੇ ਨਾਲ ਹੋਈ ਸੀ ਗੱਲ। ਤੇ ਬਾਕੀ ਤੁਹਾਨੂੰ ਅੱਜ ਬਸ ਇਕੱਲੀ ਪਰਫਾਰਮੈਂਸ ਦਿਖਾਉਣੀ ਆ ਵੀਡੀਓ ਵਿੱਚ ਵੀ 15 ਹਲਾਂ ਤੇ ਮੰਜੀ ਲਵਾਉਂਦਾ ਨਹੀਂ ਲਵਾਉਂਦਾ, ਖਿੱਚਦਾ ਨਹੀਂ ਖਿੱਚਦਾ, ਬਸ ਆਪਾਂ ਇਹ ਕਨਫਰਮ ਹੀ ਕਰਨਾ ਅੱਜ, ਕਿਉਂਕਿ ਅਰਜਨ ਮਗਰ ਆਪਾਂ ਮੰਜੀ ਲਵਾਤੀ ਸੀ ਉਹ ਹਲਾਂ ਦੀ ਜਿਹੜਾ ਆਪਾਂ ਸੈੱਲ ਕੀਤਾ। ਅੱਜ ਇਹਦੀ ਵਾਰੀ ਆ। ਅੱਜ ਪਹਿਲਾ ਦਿਨ ਆ ਆਪਣੇ ਸ਼ੇਰ ਦਾ ਆਪਣੇ ਖੇਤਾਂ ਦੇ ਵਿੱਚ, ਬਾਬਾ ਮਿਹਰ ਕਰੇ। ਬਾਕੀ ਤੁਹਾਨੂੰ ਗਾਂਹ ਦਿਖਾਉਂਦੇ ਵੀਡੀਓ ਵਿੱਚ ਅੱਗੇ, ਤੇ ਜਿਹੜੀ ਸਪੈਸੀਫਿਕੇਸ਼ਨ ਵਾਲੀ ਵੀਡੀਓ ਆ ਉਹ ਇਦੋਂ ਗਾਂਹ ਵਾਲੀ ਹੋਊਗੀ। ਇਹਦੇ ਸਾਰੇ ਫੀਚਰ, ਜਿਹੜੀ ਚੀਜ਼ ਨਵੀਂ ਆਈ ਇਹਦੇ ਵਿੱਚ, ਉਹ ਸਾਰੀ ਉਹ ਗਾਂਹ ਵਾਲੀ ਵੀਡੀਓ ਦੱਸਾਂਗੇ ਆਪਾਂ ਤੁਹਾਨੂੰ, ਠੀਕ ਆ। ਬਾਕੀ ਜੁੜੇ ਰਹੋ ਵੀਡੀਓ ਨਾਲ, ਆ ਜਾਓ ਅੱਗੇ। ਬਾਕੀ ਤੁਹਾਨੂੰ ਆਪਾਂ ਉੱਪਰ ਬਹਿ ਕੇ ਟਰੈਕਟਰ ਦਿਖਾ ਦਿੰਦੇ ਆ ਕਿੱਦਾਂ ਦਾ ਲੱਗਦਾ। ਆ ਇਹਦਾ ਇੱਥੇ 4 ਵੀਲ ਗੇਅਰ ਥੱਲੇ, ਆਹ ਵਾਲਾ ਤਾਂ ਜਾ ਕੇ 4 ਵੀਲ ਆ। ਬਾਕੀ ਤੁਹਾਨੂੰ ਉੱਪਰੋਂ ਡੈਸ਼ਬੋਰਡ ਮੀਟਰ ਦਿਖਾ ਦਿੰਦੇ ਆ ਸਾਰਾ ਕੁਝ। ਲਓ ਜੀ, ਆਹ ਜੀ ਇਹਦਾ ਮੀਟਰ। ਸਾਧੂ ਵਾਲੇ ਹਲ ਆ ਇਹ 15 15 ਹਲ ਆ, ਕਾਊਂਟ ਕਰ ਲਓ।
ਪੁੱਛ ਜੱਗੀ ਨੂੰ, ਅਸੀਂ ਤਾਂ ਕਰਿਆ।
ਹਲਾਂ ਦਾ ਵਜਨ ਹੈਗਾ ਵਾ 4.5 ਕੁਇੰਟਲ, 4 ਕੁਇੰਟਲ 25 ਕਿਲੋ ਦੇ ਹਲ ਆ ਇਹ।
ਤੂੰ ਪੇਪਰ ਦੇ ਬ్రో।
ਤੇ ਬਸ ਹੁਣ ਸਾਡਾ ਬੰਦਾ ਬਹਿ ਗਿਆ ਉੱਪਰ।
ਯਾਰ ਬੱਚਾ ਤੂੰ।
ਬਸ ਹੁਣ ਟਰਾਈ ਮਾਰਦੇ ਆ 15 ਹਲਾਂ ਦੀ। ਜੁੜੇ ਰਹੋ ਸਾਰੇ ਵੀਡੀਓ ਨਾਲ।
ਲਓ ਜੀ। ਨਹੀਂ ਨਹੀਂ, 4 ਵੀਲ 'ਚ ਨਹੀਂ ਹੈਗਾ। ਹੋਣਾ ਹੋਣਾ 4 ਵੀਲ।
ਕੱਢੀ ਆਏ
ਚੱਲ ਬਈ। ਲਓ ਜੀ, ਹੁਣ ਗੇਅਰ ਪਤਾ ਨਹੀਂ ਕਿਹੜਾ ਪਾਇਆ ਹੋਇਆ ਇਹਨੇ, ਗੇਅਰ ਦਾ ਪਤਾ ਨਹੀਂ ਹੈਗਾ।
ਡੰਡਾ ਕੰਮ ਦਾ ਹੋਊਗਾ ਮਤਲਬ।
ਉਹ ਡੰਡਾ ਉਹ ਲਾਲ ਲੀਵਰ ਸੈੱਟ ਕਰਨ ਵਾਲਾ ਹੋਣਾ।
ਹੁਣ ਮੰਜੀ ਲੱਗੀ ਆ।
ਹਜੇ ਮੰਜੀ ਕਿੱਥੇ ਲੱਗ ਗਈ?
ਨਹੀਂ, ਇੰਨੀ ਵੀ ਲੱਗੀ ਨਾ।
ਨਹੀਂ ਨਹੀਂ, ਇਹ ਨਾਰਮਲ ਬਾਹੀ ਆ ਇਹ, ਹਜੇ ਨੇ ਗੇਅਰ ਵੱਡਾ ਪਾਇਆ ਹੋਇਆ। ਇੱਥੇ ਠੀਕ ਬਾਹਰ ਆ ਗੇਅਰ 'ਚ।
ਸਿੱਧੇ ਆ, ਹਾਂ, ਸਿੱਧੇ ਆ।
ਲਓ ਜੀ, ਕਰੋ ਚੈੱਕ ਤੋਰਾ। ਪਹਿਲਾ ਹਾਈ ਨਾਰਮਲ ਬਾਹੀ ਆ ਇਹ। ਪਹਿਲਾ ਹਾਈ 15 ਹਾਲ ਨਾਰਮਲ ਬਾਹੀ, 1500 RPM। ਤੋਰਾ ਟਰੈਕਟਰ ਦਾ ਬਹੁਤ ਸੋਹਣਾ, ਅਰਜਨ ਦੇ ਨਾਲੋਂ ਜ਼ਿਆਦਾ ਤੋਰਾ ਟਰੈਕਟਰ ਦਾ। ਡਰੋਪੇਜ ਵੀ ਅਰਜਨ ਨਾਲੋਂ ਘੱਟ ਹੈ ਇਹਦੀ। ਬਾਕੀ ਡੂੰਘਾਈ ਦੇਖ ਲਓ ਹਲਾਂ ਦੀ। ਵਿੱਚ ਵਿੱਚ ਛੱਡਦਾ ਦੇਖ ਡਰੋਪੇਜ,
ਹੋਰ
ਵੇਟ ਪਾਉਣ ਵਾਲਾ ਪਿੱਛੇ ਫੇਰ ਘਟ ਜੂਗਾ।
ਨਹੀਂ ਯਾਰ, ਜਦੋਂ ਮੈਂ ਮੇਰੇ ਵਾਲੇ ਚਲਾ ਕੇ ਮੈਂ ਉਹੀ ਪਤਾ ਨਹੀਂ ਦੂਜੇ ਨੂੰ ਤਾਂ ਜ਼ੋਰ ਵੱਧ ਮਾਰ 2000 ਚੱਕਰ ਹੀ ਅਰੇ ਅਰਜਨ ਤੋਂ ਵੱਧ ਜ਼ੋਰ ਮਾਰ।
ਤੋਰਾ ਤੋਰਾ ਦੂਜੀ ਨਾਲ ਚੇਂਜ ਕੀਤਾ ਆਪਾਂ ਟਰੈਕਟਰ।
ਘਟਾਇਆ।
ਵਧਾਇਆ। ਪੂਰਾ ਇੰਨੇ ਤੁਰਦੀ ਨਹੀਂ ਪਹਿਲੇ ਹਾਈ।
ਫੋਰ ਵੀਲ ਕਰਕੇ ਨਹੀਂ ਤਾਂ ਟੂ ਵੀਲ ਕਰਕੇ ਦੇਖ।
ਤੇ ਜਿੱਥੇ ਹੁਣ ਆਪਾਂ ਨਾਰਮਲ ਬਾਹੀ ਕਰਦੇ ਹਾਂ ਨਾ, ਉੱਥੇ ਲੈਫਟ ਟਿਕਾ ਕੇ 2000 ਚੱਕਰ ਤੇ ਤੋਰਾਂਗੇ ਇਹਨੂੰ ਪਹਿਲੇ ਹਾਈ ਦੇ ਵਿੱਚ, ਤੇ ਦੇਖਦੇ ਹਾਂ ਚੱਕਰ ਕਿੰਨੇ ਡ੍ਰੌਪ ਕਰਦਾ ਹੈ ਨਾਰਮਲ ਬਾਹੀ ਤੇ। ਨਾਰਮਲ ਲੈਫਟ ਆ ਜਿੰਨੇ ਆਪਾਂ ਵਾਹੁੰਦੇ ਆ ਉੱਥੇ ਆ। ਆ ਪਹਿਲਾ ਗੇਅਰ ਆ, ਪਹਿਲਾ ਹਾਈ ਆ। ਲਓ ਜੀ, ਟਰੈਕਟਰ 300 400 ਚੱਕਰ ਡ੍ਰੌਪ ਕਰਕੇ ਤੁਰਿਆ। ਤੇ ਹੁਣ ਬਹੁਤ ਫਰਕ ਪਿਆ, ਹੁਣ ਪੂਰੇ 2000 ਤੇ ਆ ਗਿਆ, ਆਪ ਹੀ ਆ ਗਿਆ ਟਰੈਕਟਰ 2000 ਤੇ। ਲਓ ਜੀ, ਕਰੋ ਚੈੱਕ। ਇੱਕ ਵੀ 100 ਵੀ ਡਰੋਪੇਜ ਹੈ ਨਹੀਂਗੀ, ਸਿੱਧਾ 2000 ਤੇ ਚੱਲ ਰਿਹਾ। ਲਓ ਜੀ, ਕਰੋ ਚੈੱਕ। ਹਟ ਜਾ, ਰੁਕ ਜਾ, ਮੈਂ ਚੜ੍ਹਦਾ।
ਲਓ ਜੀ, 15 ਹਾਲਾਂ ਦੀ ਪਰਫਾਰਮੈਂਸ ਤੁਹਾਨੂੰ ਦਿਖਾਤੀ ਇਹਦੀ ਆਪਾਂ, ਤੇ ਗਾਂਹ ਵਾਲੀ ਵੀਡੀਓ ਸਪੈਸੀਫਿਕੇਸ਼ਨ ਦੀ ਆਊਗੀ ਇਹਦੀ ਵੀ ਕਿਹੜੇ ਕਿਹੜੇ ਸੈਂਸਰ ਆ, ਕਿਹੜੀ ਚੀਜ਼ ਨਵੀਂ ਆਈ ਹੈ, ਉਹ ਗਾਂਹ ਵਾਲੀ ਵੀਡੀਓ ਹੋਊਗੀ। ਬਾਕੀ 15 ਹਾਲ ਵਾਲੀ ਵੀਡੀਓ ਤੁਸੀਂ ਦੇਖ ਹੀ ਲਈ ਇਹਦੀ।
4 ਵਜੇ ਜਾਣ ਖਾਣ
ਪੁੱਠੇ ਪੰਗੇ ਜ਼ਿਆਦੇ ਸੀਗੇ ਤੇ ਨਾਰਮਲ ਤੁਹਾਨੂੰ ਤੋਰਾ ਵੀ ਦਿਖਾਤਾ, 15 ਹਾਲਾਂ ਦੀ ਮੰਜੀ ਵੀ ਲਵਾ ਕੇ ਦਿਖਾਤੀ। ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਸਾਰੇ। ਮਿਲਦੇ ਹਾਂ ਗਾਂਹ ਵਾਲੀ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ।